ਕੌਣ ਹੈ? ਕੌਣ ਸਾਨੂੰ ਥਿਰ ਨਹੀਂ ਹੋਣ ਦਿੰਦਾ? ਬਹੁਤ ਸਾਰੇ ਗੁਰਮੁਖ ਕਹਿੰਦੇ ਜੀ ਬਾਣੀ ਪੜ੍ਹਦੇ ਆ, ਜਦੋਂ ਪਾਠ ਕਰਦੇ ਆ, ਮਨ ਟਿਕਦਾ ਨਹੀਂ, ਮਨ ਤਾਂ ਇੱਧਰ ਤੁਰਿਆ ਫਿਰਦਾ, ਵਿਚਾਰਾਂ 'ਚ, ਖਿਆਲਾਂ 'ਚ, ਫੁਰਨਿਆਂ 'ਚ, ਸੋਚਾਂ 'ਚ, ਇਹ ਤਾਂ ਇੱਧਰ ਤੁਰਿਆ ਫਿਰਦਾ। ਆਪਾਂ ਪਾਠ ਕਰ ਰਹੇ ਹਾਂ, ਆਪਾਂ ਬਾਣੀ ਪੜ੍ਹ ਰਹੇ ਹਾਂ, ਫਿਰ ਇਹ ਕੌਣ ਕਰ ਰਿਹਾ? ਇਹ ਕੌਣ ਲੈ ਰਿਹਾ? ਇਹ ਫੁਰਨੇ ਕੌਣ ਲੈ ਰਿਹਾ? ਉਹ ਕੌਣ ਦੇ ਰਿਹਾ ਸਾਨੂੰ? ਉਹ ਮਹਾਰਾਜ ਨੇ ਕਿਹਾ ਤੁਹਾਡੇ ਦੇਹ 'ਚ ਬੈਠੇ ਹੋਏ ਆ, ਇਹਨਾਂ ਦਾ ਕੰਮ ਹੀ ਇਹ ਹੈ ਫੁਰਨੇ ਦੇਣਾ। ਆਪਾਂ ਬਾਣੀ ਪੜ੍ਹ ਰਹੇ ਹਾਂ, ਆਪਾਂ ਪਾਠ ਕਰ ਰਹੇ ਹਾਂ, ਆਪਾਂ ਤਾਂ ਸਿਮਰਨ ਕਰ ਰਹੇ ਹਾਂ, ਨਾਮ ਜਪ ਰਹੇ ਹਾਂ, ਫਿਰ ਸਾਨੂੰ ਖਿਆਲ ਕੌਣ ਦੇ ਰਿਹਾ? ਫੁਰਨੇ ਕੌਣ ਦੇ ਰਿਹਾ? ਸੋਚਾਂ ਕੌਣ ਦੇ ਰਿਹਾ? ਉਹ ਫਿਰ ਮਹਾਰਾਜ ਨੇ ਸਾਨੂੰ ਦੱਸਿਆ, ਮਹਾਰਾਜ ਕਹਿੰਦੇ ਜਿਹੜੇ ਤੁਹਾਡੀ ਦੇਹੀ 'ਚ ਬੈਠੇ ਪੰਜੇ ਦੂਤ, ਪੰਜੇ ਚੋਰ, ਪੰਜ ਦੂਤ ਚਿਤਵੈ ਵਿਕਾਰ।